You to remain seated with your seatbelts fastened until the fasten seatbelt sign is switched off and the aircraft reaches its parking position. Starting from now, you can use your smartphones, tablets and mobile phones. For your own safety, we suggest taking care while opening the overhead lockers, as items may fall out. Do not forget any carry-on baggage or personal
Finally Navraj India ਪਹੁੰਚ ਗਿਆ, ਪੰਜਾਬ ਪਹੁੰਚ ਗਿਆ। ਤੇ ਨਵਰਾਜ ਆਉਂਦਾ ਹੀ ਉਲਟੀਆਂ ਕਰਨ ਡਿਆ ਤੇ ਜਹਾਜ਼ 'ਚ ਵੀ ਉਲਟੀਆਂ ਹੀ ਕਰਦਾ ਆਇਆ ਹੈ ਨਾ। ਸਾਡੀ ਹਾਲਤ ਤੋਂ ਤੁਸੀਂ ਸਾਡਾ ਅੰਦਾਜ਼ਾ ਲਾ ਸਕਦੇ ਆ ਵੀ ਸਾਡੀ ਕੰਡੀਸ਼ਨ ਕਿੱਦਾਂ ਦੀ ਆ। ਇੰਡੀਆ ਗਰਮੀ, ਹਾਏ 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 ਹਾਏ, ਸਾਨੂੰ ਪਸੀਨੇ ਆਉਣ ਡਏ ਆ। ਹਾਂ, ਠੰਡਾ ਠੰਡਾ ਨਹੀਂ, ਗਰਮ ਆ। ਇੰਡੀਆ ਗਰਮੀ ਆ। ਓਕੇ ਜੀ, ਮਿਲਦੇ ਆ ਰਸਤੇ ਦੇ ਵਿੱਚ ਨਾਲ ਨਾਲ। ਇੱਥੋਂ ਪਤਾ ਲੱਗਦਾ ਵੀ ਇੰਡੀਆ ਆ ਗਏ ਅਸੀਂ। ਉੱਥੇ ਗਲਤੀ ਕਰਨ ਵਾਲੇ ਤੇ ਹਾਰਨ ਵੱਜਦਾ ਨਾ। ਲਓ ਜੀ, ਅਸੀਂ ਆਉਂਦੇ ਹੀ ਆ ਗਏ ਬਬਲੂ ਦੀ ਦੁਕਾਨ ਤੇ। ਕੁਛ ਖਾਵਾਂਗੇ ਪੀਵਾਂਗੇ, ਮੁੰਡਾ ਲੈਣ ਗਿਆ ਆ। ਇਹ ਬਬਲੂ ਦੀ ਮਸ਼ਹੂਰ ਦੁਕਾਨ ਆ। ਦੁਕਾਨ ਬੈਕ ਸਾਈਡ ਨੂੰ ਪਿੱਛੇ ਚਲੇ ਗਈ ਆ, ਪਰ ਨਾਂ ਲਿਖਿਆ ਅਜੇ ਵੀ ਹੈਗਾ ਆ। ਸੋ ਅੱਜ ਖਾਂਦੇ ਆ ਬਬਲੂ ਦੀ ਦੁਕਾਨ ਦੀ ਸਵੀਟਸ ਤੇ ਕੁਛ ਪੀਂਦੇ ਆ। 4 ਸਾਲਾਂ ਬਾਅਦ ਦਾ ਐਕਸਪੀਰੀਅੰਸ। ਨਵੂ ਦੇ ਆ ਗਏ ਕੁਰਕੁਰੇ, ਮਿੱਠਾ, ਠੰਡਾ, ਤੱਤਾ ਸਾਰਾ। ਸਤਿੰਦਰ ਦੇ ਦੇਖ ਦੇਖ ਕੇ ਦਿਲ ਨੂੰ ਹੌਲ ਪੈਣਗੇ। ਸਤਿੰਦਰ, ਲੇਜ਼। ਸਾਡਾ ਪਿੰਡ ਸ਼ੁਰੂ ਹੋ ਗਿਆ ਜੀ। ਫੋਨ ਲਾਤਾ ਘਰਦਿਆਂ ਨੂੰ।
ਹੈਲੋ ਡੈਡੀ, ਬਾਹਰ ਆਇਓ ਮਾੜਾ ਜਿਹਾ। ਮੈਂ ਕਿਹਾ ਬਾਹਰ ਆਇਓ ਮਾੜਾ ਜਿਹਾ, ਬਾਹਰ ਆਇਓ ਮਾੜਾ ਜਿਹਾ ਗੇਟ ਤੇ।
ਗੇਟ ਅੱਗੇ।
ਥੱਲੇ ਦਾ ਵਿਊ ਆ ਘਰ ਦਾ। ਉੱਥੋਂ ਸ਼ੁਰੂ ਹੁੰਦਾ ਖੁੰਝੇ ਤੋਂ ਘਰ, ਇੱਧਰ ਜਾ ਕੇ ਮੁੱਕਦਾ। ਕੋਈ ਨਹੀਂ ਹੈਗਾ ਥੱਲੇ। ਨਵਰਾਜ ਵੀ ਥੱਲੇ ਪਹੁੰਚ ਗਿਆ। ਲੈ ਕਿਊਟੀ ਪਾਈ ਥੱਲੇ ਆ ਗਈ ਆ, ਡਾਂਸ ਕਰਨ ਡਈ ਆ। ਹੈਂ, ਤੂੰ ਥੱਲੇ ਆ ਗਿਆ ਪੁੱਤ, ਮੈਂ ਉੱਪਰ ਦੇਖਣ ਡਈ ਸੀ। ਨਵਰਾਜ ਥੱਲੇ ਛਾਲਾਂ ਮਾਰਦਾ। ਨਵਰਾਜ ਨੇ ਹੁਣ ਖਿਲਾਉਣਾ ਨਹੀਂ ਛੱਡਣਾ ਜਿਹੜਾ ਇੱਕ ਫੜ ਲਿਆ ਬਸ, ਉਹਦੀ ਜਾਨ ਮਾਰ ਦੇਣੀ। ਮਾਮੀ ਜੀ, ਹਾਂ ਮਾਮੀ ਜਿੱਡਾ ਆ, ਵੇਖ ਲਾ ਮਾਮੀ।
ਉਹ ਆਂਦਾ ਤੇ ਬਾਬੂ ਤੇਰੇ ਜਿੱਡਾ ਹੋ ਗਿਆ ਚੰਦਾ ਨਾ ਚੰਦਾ।
ਹਾਂ।
ਫੋਟੋ ਵੇਖੀ ਮੇਰੇ ਫੋਨ 'ਚ।